ਜੀ, ਸਵਾਗਤ ਆ ਤੁਹਾਡਾ YouTube channel Punjab Knowledge Point 'ਤੇ। ਅੱਜ ਆਪਾਂ GK ਦਾ ਪਾਰਟ 3 ਕਰ ਰਹੇ ਹਾਂ। ਹਾਂਜੀ, ਭਾਰਤ ਵਿੱਚ ਪਹਿਲਾਂ First in India ਦੇ ਕੁਐਸਚਨ ਸਟਾਰਟ ਕੀਤੇ ਨੇ, ਆਪਾਂ ਸੀਰੀਜ਼ ਸਟਾਰਟ ਕੀਤੀ ਹੈ, ਤਾਂ ਆਪਾਂ ਸਟਾਰਟ ਕਰਦੇ ਹਾਂ। ਨੈਕਸਟ ਕੁਐਸਚਨ 31ਵਾਂ, ਭਾਰਤੀ ਗਣਤੰਤਰ ਇੰਡੀਅਨ ਰਿਪਬਲਿਕ ਦੇ ਪਹਿਲੇ ਉਪ ਰਾਸ਼ਟਰਪਤੀ ਕੌਣ ਸਨ? ਹਾਂਜੀ, ਪਹਿਲੇ ਆਪਣੇ ਵਾਈਸ ਪ੍ਰੈਜ਼ੀਡੈਂਟ ਕੌਣ ਸਨ ਭਾਰਤ ਦੇ? ਹਾਂਜੀ, ਸਭ ਨੂੰ ਪਤਾ ਹੋਊਗਾ, ਡੀ ਆਪਸ਼ਨ ਡਾਕਟਰ ਐਸ ਰਾਧਾ ਕ੍ਰਿਸ਼ਨ। ਹਾਂਜੀ, ਕਦੋਂ ਬਣਦੇ ਨੇ ਇਹ? 1952 ਚ ਬਣਦੇ ਨੇ ਇਹ। 1952 ਤੋਂ ਲੈ ਕੇ 1962 ਤੱਕ ਰਹਿੰਦੇ ਨੇ। ਆਪਣੇ ਫਸਟ ਪ੍ਰੈਜ਼ੀਡੈਂਟ ਕੌਣ ਸਨ? ਡਾਕਟਰ, ਹਾਂਜੀ, ਕੌਣ ਸਨ? ਰਜਿੰਦਰ ਪ੍ਰਸਾਦ। ਠੀਕ ਹੈ, ਤੇ 32ਵਾਂ ਕੁਐਸਚਨ ਦੇਖਦੇ ਹਾਂ। IANC ਮਤਲਬ ਇੰਡੀਅਨ ਨੈਸ਼ਨਲ ਕਾਂਗਰਸ ਦੇ ਪਹਿਲੇ ਸੈਸ਼ਨ ਦੀ ਪ੍ਰਧਾਨਗੀ ਕਿਸ ਨੇ ਕੀਤੀ? ਹਾਂਜੀ, ਕਿਸ ਨੇ ਕੀਤੀ ਪਹਿਲੇ ਸੈਸ਼ਨ ਦੀ ਪ੍ਰਧਾਨਗੀ? ਹਾਂਜੀ, ਬੀ ਆਪਸ਼ਨ ਹੈ WC Banerjee. ਠੀਕ ਹੈ, ਕਦੋਂ ਕੀਤੀ ਇਹਨਾਂ ਨੇ ਪ੍ਰਧਾਨਗੀ? 1885 ਦੇ ਵਿੱਚ ਹੁੰਦਾ ਹੈਗਾ ਆਪਣਾ ਇਹ ਪਹਿਲਾ ਸੈਸ਼ਨ ਮੁੰਬਈ ਦੇ ਵਿੱਚ, ਉੱਥੇ ਇਹਨਾਂ ਨੇ ਪ੍ਰਧਾਨਗੀ ਕੀਤੀ ਸੀ WC Banerjee ਨੇ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਆਪਾਂ। ਪਹਿਲਾ ਭਾਰਤੀ ਜਿਸ ਨੇ ਮੈਗਸੇਸੇ ਪੁਰਸਕਾਰ ਜਿੱਤਿਆ। ਹਾਂਜੀ, ਰੋਮਨ ਮੈਗਸੇਸੇ ਅਵਾਰਡ ਹੁੰਦਾ ਗਾ, ਪਹਿਲੇ ਕਿਹੜੇ ਭਾਰਤੀ ਸਨ ਜਿਨ੍ਹਾਂ ਨੂੰ ਮਿਲਿਆ ਇਹ? ਹਾਂਜੀ, ਸੀ ਆਪਸ਼ਨ ਆਚਾਰੀਆ ਵਿਨੋਬਾ ਭਾਵੇ। ਆਚਾਰੀਆ ਵਿਨੋਬਾ ਭਾਵੇ ਨੂੰ ਰੋਮਨ ਮੈਗਸੇਸੇ ਅਵਾਰਡ ਮਿਲਦਾ ਹੈ। ਕਦੋਂ ਮਿਲਦਾ ਇਹ? ਹਾਂਜੀ, ਦੱਸੋ। 1958 ਦੇ ਵਿੱਚ। 1958 ਦੇ ਵਿੱਚ ਮਿਲਦਾ ਰੋਮਨ ਮੈਗਸੇਸੇ ਅਵਾਰਡ। ਹਾਂਜੀ, 34ਵਾਂ ਕੁਐਸਚਨ ਦੇਖਦੇ ਹਾਂ। ਭਾਰਤ ਦਾ ਪਹਿਲਾ ਚੀਫ ਆਫ ਡਿਫੈਂਸ ਸਟਾਫ ਕੌਣ ਸੀ? CDS। CDS ਕੌਣ ਸੀ? ਚੀਫ ਆਫ ਡਿਫੈਂਸ ਸਟਾਫ 2020 ਚ ਸਟਾਰਟ ਕੀਤੀ ਸੀ ਇਹ ਰੈਂਕ, ਕੌਣ ਸੀਗਾ? ਦੇਖੋ, ਬੀ ਆਪਸ਼ਨ ਜਨਰਲ ਬਿਪਨ ਰਾਵਤ। ਬਿਪਨ ਰਾਵਤ ਸਨ ਆਪਣੇ ਪਹਿਲੇ CDS। ਹਾਂਜੀ, 35ਵਾਂ ਦੇਖਦੇ ਹਾਂ। ਭਾਰਤ ਦੀ ਪਹਿਲੀ ਰੇਲਵੇ ਯੂਨੀਵਰਸਿਟੀ ਕਿੱਥੇ ਖੋਲ੍ਹੀ ਗਈ? ਹਾਂਜੀ, ਪਹਿਲੀ ਰੇਲਵੇ ਯੂਨੀਵਰਸਿਟੀ ਕਿੱਥੇ ਖੋਲ੍ਹੀ ਗਈ ਦੱਸੋ? ਹਾਂਜੀ, ਕਰੈਕਟ ਆਨਸਰ ਹੈ ਵਡੋਦਰਾ। ਵਡੋਦਰਾ ਕਿੱਥੇ ਪੈਂਦਾ? ਗੁਜਰਾਤ ਦੇ ਵਿੱਚ। ਗੁਜਰਾਤ ਦੇ ਵਿੱਚ ਪਹਿਲੀ ਖੋਲ੍ਹੀ ਗਈ ਸੀ ਆਪਣੀ ਰੇਲਵੇ ਯੂਨੀਵਰਸਿਟੀ। ਨੈਕਸਟ ਕੁਐਸਚਨ ਦੇਖਦੇ ਹਾਂ। ਭਾਰਤ ਦਾ ਪਹਿਲਾ ਪਰਮਾਣੂ ਰਿਐਕਟਰ ਕਿੱਥੇ ਆ? ਹਾਂਜੀ, ਨਿਊਕਲੀਅਰ ਰਿਐਕਟਰ ਆਪਣਾ ਪਹਿਲਾ ਕਿੱਥੇ ਹੈਗਾ? ਸਭ ਨੂੰ ਪਤਾ ਹੋਊਗਾ ਵੀ ਕਿੱਥੇ ਹੈ, ਤਾਂ ਇਹ ਹੈਗਾ ਟਾਂਬੇ ਦੇ ਵਿੱਚ। ਟਾਂਬੇ, ਟਾਂਬੇ ਕਿੱਥੇ ਪੈਂਦਾ? ਮੁੰਬਈ ਦੇ ਵਿੱਚ ਹੈ ਨਾ। ਮੁੰਬਈ ਕਿੱਥੇ ਹੈ? ਨਾਮ ਕੀ ਇਹਦਾ? ਨਾਮ ਹੈਗਾ ਅਪਸਰਾ। ਅਪਸਰਾ ਨਾਮ ਆ, ਟਾਂਬੇ ਦੇ ਵਿੱਚ ਪੈਂਦਾ ਹੈ। ਨੈਕਸਟ ਕੁਐਸਚਨ ਦੇਖਦੇ ਹਾਂ। ਅਸ਼ੋਕ ਚੱਕਰ ਪ੍ਰਾਪਤ ਕਰਨ ਵਾਲੀ ਪਹਿਲੀ ਮਹਿਲਾ ਕੌਣ ਸੀ? ਹਾਂਜੀ, ਪਹਿਲੀ ਮਹਿਲਾ ਕਿਹੜੀ ਜਿਹਨੂੰ ਅਸ਼ੋਕ ਚੱਕਰ ਮਿਲਿਆ? ਹਾਂਜੀ, ਇਹਨੂੰ ਮਿਲਿਆ ਸੀਗਾ ਸੀ ਆਪਸ਼ਨ ਨੀਰਜਾ ਭਨੋਟ ਨੂੰ। ਨੀਰਜਾ ਭਨੋਟ ਨੇ ਮਿਲਿਆ ਸੀ ਅਸ਼ੋਕ ਚੱਕਰ। ਇੱਕ ਫਲਾਈਟ ਅਟੈਂਡੈਂਟ ਸਨ, ਹੈ ਨਾ, ਜਿਨ੍ਹਾਂ ਨੇ 1986 ਦੇ ਵਿੱਚ ਜਹਾਜ਼ ਨੂੰ ਜਦੋਂ ਅੱਤਵਾਦੀਆਂ ਨੇ ਹਾਈਜੈਕ ਕਰ ਲਿਆ ਸੀਗਾ, ਤਾਂ ਇਹਨੇ ਸਾਹਸ ਦਿਖਾਉਂਦੇ ਹੋਏ ਲੋਕਾਂ ਦੀਆਂ ਜਾਨਾਂ ਬਚਾਈਆਂ, ਤਾਂ ਇਹਨੂੰ ਅਸ਼ੋਕ ਚੱਕਰ ਮਿਲਿਆ ਸੀਗਾ।
38ਵਾਂ ਕੁਐਸਚਨ ਦੇਖਦੇ ਹਾਂ। ਅੰਤਰਰਾਸ਼ਟਰੀ ਅਦਾਲਤ, ਇੰਟਰਨੈਸ਼ਨਲ ਕੋਰਟ ਆਫ ਜਸਟਿਸ ਵਿੱਚ ਪਹਿਲਾ ਭਾਰਤੀ ਜੱਜ ਕੌਣ ਸੀ? ਹਾਂਜੀ, ਪਹਿਲਾ ਭਾਰਤੀ ਜੱਜ ਕੌਣ ਸਨ ICJ ਦੇ? ਹਾਂਜੀ, ਸਭ ਨੂੰ ਪਤਾ ਹੋਵੇ ਵੀ ਬੀ ਆਪਸ਼ਨ, ਡਾਕਟਰ ਨਗਿੰਦਰ ਸਿੰਘ ਪਹਿਲੇ ਆਪਣੇ ICJ ਦੇ ਜੱਜ ਸਨ। ICJ ਦੇ ਜਿਹੜਾ ਆਪਣਾ ਕੋਰਟ ਆ ਕਿੱਥੇ ਆ ਇਹ, ਹੈ ਨਾ? ਇੰਟਰਨੈਸ਼ਨਲ ਕੋਰਟ ਆਫ ਜਸਟਿਸ ਕਿੱਥੇ ਆ ਇਹ? ਦਾ ਹੇਜ, HAUG Hague. ਕਿੱਥੇ ਆ ਇਹ? ਨੀਦਰਲੈਂਡ। ਠੀਕ ਹੈ ਜੀ, ਇਹ ਵੀ ਯਾਦ ਰੱਖਿਓ। 39ਵਾਂ ਕੁਐਸਚਨ ਦੇਖਦੇ ਹਾਂ। ਭਾਰਤ ਦਾ ਪਹਿਲਾ ਬੈਂਕ ਕਿਹੜਾ ਸੀ? ਹਾਂਜੀ, ਪਹਿਲਾ ਬੈਂਕ ਕਿਹੜਾ ਸੀ ਭਾਰਤ ਦਾ? ਕਮੈਂਟ ਕਰੋ ਉਹਦਾ ਆਨਸਰ। ਹਾਂਜੀ, ਇਹ ਆਨਸਰ ਹੈ D option, Bank of Hindustan. Bank of Hindustan ਪਹਿਲਾ ਬੈਂਕ ਸੀਗਾ। ਇਹ 1770 'ਚ ਬਣਦਾ ਗਾ, ਸਟਾਰਟ ਹੁੰਦਾ ਕੰਮ ਕਰਨਾ ਇਹ, ਅਤੇ ਜਲਦੀ ਇਹ ਫਿਰ ਬੰਦ ਵੀ ਹੋ ਜਾਂਦਾ। ਬੰਦ ਕਦੋਂ ਹੋ ਜਾਂਦਾ ਇਹ ਦੱਸੋ? ਹਾਂਜੀ, ਇਹ ਬੰਦ ਹੋ ਜਾਂਦਾ ਆਪਣਾ 1832 ਈਸਵੀ ਦੇ ਵਿੱਚ। 1770 ਤੋਂ ਲੈ ਕੇ 1832 ਈਸਵੀ ਤੱਕ ਇਹ ਚੱਲਦਾ। ਕਿੰਨੇ ਸਾਲ ਹੋ ਗਏ? 30 62 ਕੁ ਸਾਲ ਇਹ ਬੈਂਕ ਚੱਲਦਾ ਹੈਗਾ। 40 ਕੁਐਸਚਨ ਦੇਖਦੇ ਹਾਂ। ਭਾਰਤ ਦੀ ਪਹਿਲੀ ਰੇਲ ਗੱਡੀ ਕਿੱਥੋਂ ਤੋਂ ਕਿੱਥੇ ਤੱਕ ਚੱਲੀ? ਹਾਂਜੀ, ਸਭ ਨੂੰ ਪਤਾ ਹੋਊਗਾ ਆਨਸਰ ਇਹ ਵੀ। ਹਾਂਜੀ, ਕਿ ਬੀ ਆਪਸ਼ਨ, ਮੁੰਬਈ ਤੋਂ ਥਾਣੇ। ਮੁੰਬਈ ਦਾ ਇੱਕ ਨਾ ਸਟੇਸ਼ਨ ਸੀਗਾ ਬਾਰੀ ਬੰਦਰ, ਬਾਰੀ ਬੰਦਰ ਤੋਂ ਲੈ ਕੇ ਥਾਣੇ ਤੱਕ ਚੱਲੀ ਸੀ। ਕਦੋਂ ਚੱਲੀ ਸੀ? 16 ਅਪ੍ਰੈਲ 1853। ਹਾਂਜੀ, 1853, 16 ਅਪ੍ਰੈਲ 1853 'ਚ ਹੀ ਚੱਲੀ ਸੀ। 41ਵਾਂ, ਓਲੰਪਿਕ ਵਿੱਚ ਵਿਅਕਤੀਗਤ ਤਗਮਾ ਜਿੱਤਣ ਵਾਲਾ ਪਹਿਲਾ ਭਾਰਤੀ ਕੌਣ ਸੀ? ਹਾਂਜੀ, ਕਿਹੜਾ ਭਾਰਤੀ ਜਿਹਨੂੰ ਓਲੰਪਿਕ 'ਚ ਤਗਮਾ ਮਿਲਿਆ ਸੀਗਾ? ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ, KD Yadav ਨੂੰ ਮਿਲਿਆ ਸੀਗਾ ਹੈਲਸਿੰਕੀ ਓਲੰਪਿਕ ਦੇ ਵਿੱਚ। ਕਦੋਂ ਮਿਲਦਾ ਹੈਗਾ ਇਹਨਾਂ ਨੂੰ, KD Yadav ਨੂੰ? ਸਾਲ ਕਿਹੜਾ ਸੀਗਾ? ਹਾਂਜੀ, 1952 ਦੇ ਵਿੱਚ। 1952 ਦੇ ਵਿੱਚ ਇਹਨਾਂ ਨੂੰ ਮਿਲਦਾ ਗਾ ਪਹਿਲਾ ਮੈਡਲ। ਨੈਕਸਟ ਕੁਐਸਚਨ ਦੇਖਦਾ, ਅਰਥ ਸ਼ਾਸਤਰ ਮੀਨਿੰਗ ਇਕਨੋਮਿਕਸ ਦੇ ਵਿੱਚ ਨੋਬਲ ਪੁਰਸਕਾਰ ਜਿੱਤਣ ਵਾਲਾ ਪਹਿਲਾ ਭਾਰਤੀ ਕੌਣ ਆ? ਹਾਂਜੀ, ਡੀ ਆਪਸ਼ਨ, ਅਮਰਤਿਆ ਸੈਨ। ਕਦੋਂ? 1998 ਦੇ ਵਿੱਚ ਅਮਰਤਿਆ ਸੈਨ ਨੂੰ। 43ਵਾਂ ਕੁਐਸਚਨ, ਭਾਰਤ ਦੀ ਪਹਿਲੀ ਰੰਗੀਨ ਫਿਲਮ ਕਿਹੜੀ ਹੈ? ਹਾਂਜੀ, ਭਾਰਤ ਦੀ ਪਹਿਲੀ ਕਲਰ ਫਿਲਮ ਕਿਹੜੀ ਹੈ? ਹਾਂਜੀ, ਇੰਪੋਰਟੈਂਟ ਕੁਐਸਚਨ ਹੈ ਇਹ। ਹਾਂਜੀ, ਕਰੈਕਟ ਆਨਸਰ ਹੈਗਾ ਏ ਆਪਸ਼ਨ, ਕਿਸਾਨ ਕੰਨਿਆ। ਕਦੋਂ ਬਣੀ ਸੀ ਇਹ? 1937 ਦੇ ਵਿੱਚ। ਨੈਕਸਟ, ਪਹਿਲੀ ਭਾਰਤੀ ਪਣਡੁੱਬੀ ਕਿਹੜੀ ਸੀ? ਹਾਂਜੀ, ਪਹਿਲੀ ਭਾਰਤੀ ਪਣਡੁੱਬੀ ਕਿਹੜੀ ਸੀ? ਹਾਂਜੀ, ਦੇਖੋ ਕਰੈਕਟ ਆਨਸਰ ਕੀ ਇਹਦਾ? B option, INS Kaveri. INS Kaveri ਆਪਾਂ ਨੇ ਇਹ ਰੂਸ ਤੋਂ ਖਰੀਦੀ ਸੀ। ਠੀਕ ਹੈ ਜੀ। ਕਦੋਂ ਸਟਾਰਟ ਹੋਈ, ਆਪਣੇ ਕੰਮ ਦੇ ਵਿੱਚ ਕਦੋਂ ਆਈ ਸੀ ਇਹ? 1967 ਦੇ ਵਿੱਚ।
ਨੈਕਸਟ ਦੇਖਦੇ ਹਾਂ ਲਾਸਟ ਕੁਐਸਚਨ, ਭਾਰਤ ਦਾ ਪਹਿਲਾ ਯੋਜਨਾ ਕਮਿਸ਼ਨ। ਹਾਂਜੀ, ਫਸਟ ਆਪਣੇ ਪਲੈਨਿੰਗ ਕਮਿਸ਼ਨ ਸੀਗਾ, ਉਹਦੇ ਪਹਿਲੇ ਉਪ ਰਾਸ਼ਟਰਪਤੀ, ਉਪ ਚੇਅਰਮੈਨ, ਡਿਪਟੀ ਚੇਅਰਮੈਨ ਕੌਣ ਸਨ? ਹਾਂਜੀ, ਚੇਅਰਮੈਨ ਕੌਣ ਹੁੰਦੇ ਨੇ ਪਲੈਨਿੰਗ ਕਮਿਸ਼ਨ, ਕੌਣ ਹੁੰਦੇ ਨੇ? ਹਾਂਜੀ, ਇਹ ਹੁੰਦੇ ਨੇ ਆਪਣੇ ਪ੍ਰਾਈਮ ਮਿਨਿਸਟਰ ਹੁੰਦੇ ਸੀਗੇ, ਹੈ ਨਾ। ਅਤੇ ਡਿਪਟੀ ਚੇਅਰਮੈਨ ਕੌਣ ਸੀਗੇ ਪਹਿਲੇ? ਹਾਂਜੀ, ਸੀ ਆਪਸ਼ਨ ਗੁਲਜ਼ਾਰੀ ਲਾਲ ਨੰਦਾ ਸੀ। ਹਾਂਜੀ, ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।